ਅੱਜ ਦੇ ਪ੍ਰੋਗਰਾਮ ਗੱਲ ਤੁਹਾਡੇ ਸ਼ਹਿਰ ਦੀ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ ਖਬਰ Firozpur ਦੀ। ਇਸ ਗੰਦੇ ਪਾਣੀ ਨੇ ਲੋਕਾਂ ਦਾ ਜੀਣਾ ਮੁਸ਼ਕਿਲ ਕੀਤਾ ਹੋਇਆ ਹੈ। ਅਜੇ ਤਾਂ Punjab ਦੇ ਵਿੱਚ ਮੀਂਹ ਵੀ ਨਹੀਂ ਪਿਆ ਤੇ ਲੋਕ ਪਹਿਲਾਂ ਹੀ sewerage ਦੇ ਗੰਦੇ ਪਾਣੀ ਤੋਂ ਪਰੇਸ਼ਾਨ ਹੋ ਰਹੇ ਹਨ। ਜੀ ਹਾਂ, ਅੱਜ ਦੇ ਪ੍ਰੋਗਰਾਮ ਗੱਲ ਤੁਹਾਡੇ ਸ਼ਹਿਰ ਦੀ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ ਖਬਰ Firozpur ਦੀ, ਜਿੱਥੇ sewerage ਦੀ ਸਮੱਸਿਆ ਤੋਂ ਪਰੇਸ਼ਾਨ ਲੋਕ ਘਰਾਂ ਅੰਦਰ ਦਾਖਲ ਹੋਣ ਨੂੰ ਮਜਬੂਰ ਹੋ ਚੁੱਕੇ ਹਨ ਤੇ ਨਾ ਹੀ ਇਹਨਾਂ ਦੀ ਕੋਈ ਸੁਣਵਾਈ ਕਰ ਰਿਹਾ ਹੈ। ਇਸ ਗੰਦੇ ਪਾਣੀ ਨੇ ਲੋਕਾਂ ਦਾ ਜੀਣਾ ਮੁਸ਼ਕਿਲ ਕੀਤਾ ਹੋਇਆ ਹੈ। ਲੋਕ ਨਰਕ ਵਾਂਗ ਆਪਣੀ ਜ਼ਿੰਦਗੀ ਇੱਥੇ ਜੀ ਰਹੇ ਹਨ।
ਦੇਖੋ ਜੀ, ਅਸੀਂ ਬਸਤੀ ਨਿਜ਼ਾਮਦੀਨ ਤੋਂ ਮੈਂਬਰ ਪੰਚਾਇਤ ਮਨਜੀਤ ਕੌਰ ਬੋਲਦੀ ਮੈਂ। 50 ਸਾਲ ਹੋ ਗਏ ਸਾਨੂੰ ਇੱਥੇ, ਇੱਥੇ ਦਾ ਕੋਈ ਸੁਧਾਰ ਨਹੀਂ ਹੋਇਆ। ਜੇ ਸੁਧਾਰ ਹੋਇਆ ਤਾਂ ਸਾਡੇ ਪਿੰਕੀ ਨੇ ਆ ਸੀਵਰ ਜ਼ਰੂਰ ਪਵਾਏ ਸਾਡੇ, ਅਸੀਂ ਉਹਦਾ ਧੰਨਵਾਦ ਕਰਦੇ ਹਾਂ। ਪਰ ਦੂਸਰੀ ਗੱਲ ਇਹ ਹੈ, ਉਸ ਤੋਂ ਬਾਅਦ ਜੇ ਕੋਈ ਸਫਾਈ ਵਾਲਾ ਵੀ ਆਂਦਾ, ਉਹ ਵੀ ਬਾਹਰੋਂ ਮੁੜ ਜਾਂਦਾ। ਕੋਈ ਮਸ਼ੀਨ ਲੈ ਕੇ ਆਂਦੇ, ਉਹ ਵੀ ਬਾਹਰੋਂ ਮੁੜ ਜਾਂਦੀ ਹੈ। ਕੋਈ ਅੱਗੇ ਨਹੀਂ ਆਂਦਾ। ਪਹਿਲਾਂ ਕਹਿੰਦਾ ਸਾਨੂੰ 1000 ਰੁਪਏ ਦਿਓ, ਕੋਈ ਕਹਿੰਦਾ 2000 ਦਿਓ। ਜੇ ਸਾਡੀ ਪਬਲਿਕ ਨੇ ਵੋਟਾਂ ਪਾਈਆਂ ਤੇ ਅੱਜ ਪੈਸੇ ਥੋੜੀ ਦੇ ਦੇ ਅਸੀਂ ਕੰਮ ਕਰਾਉਣੇ ਹੈਗੇ ਅਸੀਂ। ਇਸ ਕਰਕੇ ਸਾਡੀ ਬਸਤੀ ਦਾ ਬਹੁਤ ਬੁਰਾ ਹਾਲ ਹੈ। ਜੇ ਅਸੀਂ ਵੋਟਾਂ ਜਿਹਨੇ ਲੈਣੀਆਂ ਸਾਡੇ ਕੋਲ, ਜੇ ਅਸੀਂ ਝਾੜੂ ਵਾਲੇ ਕੋਲ ਸਾਰੇ ਗਏ ਆ ਤੇ ਉਹ ਕਹਿੰਦਾ ਮੈਂ ਨਹੀਂ ਕਿਸੇ ਨੂੰ ਜਾਣਦਾ। ਜੇ ਕਿਸੇ ਹੋਰ ਐਮਐਲਏ ਕੋਲ ਗਏ ਆ, ਉਹ ਕਹਿੰਦਾ ਮੈਂ ਨਹੀਂ ਜਾਣਦਾ। ਹਾਂ, ਸਾਡੀ ਪਿੰਕੀ ਨੇ ਜ਼ਰੂਰ ਸੁਣਾਈ ਕੀਤੀ ਹੈ। ਹੁਣ ਵੀ ਅਸੀਂ ਪਿੰਕੀ ਸਾਹਿਬ ਨੂੰ ਇਹੀ ਕਵਾਂਗੇ, ਸਾਡੀ ਬਸਤੀ ਦਾ ਸੁਧਾਰ, ਸੀਵਰ ਤੁਸੀਂ ਪਵਾਏ ਤਾਂ ਬਸਤੀ ਦਾ ਸੁਧਾਰ ਵੀ ਤੁਸੀਂ ਕਰੋ ਆ ਕੇ।
ਮੇਰਾ ਨਾਮ ਪ੍ਰੀਤਪਾਲ ਸਿੰਘ ਹੈ, ਮੈਂ ਬਸਤੀ ਨਿਜ਼ਾਮਦੀਨ ਚੋਂ ਰਹਿਣ ਵਸੀਕ ਹਾਂ। ਮੇਰੇ ਘਰ ਦੇ ਵਿੱਚ ਖੁਦ ਪਾਣੀ sewerage ਦਾ ਜਾ ਰਿਹਾ। ਮੈਂ ਬਹੁਤ ਔਖਾ, ਇੱਥੋਂ ਲੰਘਣਾ ਟੱਪਣਾ ਬੜਾ ਔਖਾ ਹੈ। ਨਾ ਕਦੀ ਕੋਈ MC ਆ ਕੇ ਵੜਿਆ ਇੱਥੇ, ਨਾ ਕੋਈ ਸਰਕਾਰ ਦਾ ਨੁਮਾਇੰਦਾ ਆ ਕੇ ਵੜਿਆ ਇੱਥੇ। ਬਹੁਤ ਸਾਰੇ ਲੋਕ ਦੁਖੀ ਨੇ, ਗਲੀਆਂ ਵਿੱਚ ਪਾਣੀ ਭਰਿਆ ਪਿਆ, ਲੋਕਾਂ ਦਾ ਗੰਦ ਸਾਰਾ ਬਾਹਰ ਆਈ ਜਾਂਦਾ। ਬਹੁਤ ਮਾੜਾ ਹਾਲ ਹੈ, ਲੰਘਿਆ ਟੱਪਿਆ ਜਾਂਦਾ ਨਹੀਂ। ਸਾਡੇ ਘਰਾਂ ਵਿੱਚ ਪਾਣੀ ਫੁੱਟ ਫੁੱਟ ਵੜਿਆ ਫਿਰਦਾ। ਕੋਈ ਸਰਕਾਰ ਨਹੀਂ ਸੁਣਵਾਈ ਕਰਦੀ ਪਈ, ਕੋਈ MC ਸੁਣਵਾਈ ਨਹੀਂ ਕਰਦਾ ਪਿਆ, ਕੋਈ Sewerage Board ਵਾਲਾ ਸੁਣਵਾਈ ਨਹੀਂ ਕਰਦਾ ਪਿਆ। ਅਸੀਂ ਦੋ ਦੋ ਤਿੰਨ ਤਿੰਨ ਦਰਖਾਸ਼ਾਂ ਵੀ ਇਹਨਾਂ ਨੂੰ ਦਿੱਤੀਆਂ। ਆਉਂਦੇ ਨੇ 10 ਮਿੰਟ ਕਰਕੇ ਲਾ ਕੇ ਮਸ਼ੀਨਾਂ ਜਾਂ ਡਰਾਮਾ ਕਰਕੇ ਚਲੇ ਜਾਂਦੇ ਨੇ। ਜੇ ਕਿਸੇ ਬੰਦੇ ਨੂੰ ਕਹੀਦਾ ਆਪ ਤੇ ਉਹ ਕਹਿੰਦਾ ਕੋਈ ਪੈਸੇ ਦਿਓ ਸਾਨੂੰ, ਅਸੀਂ ਆਹ ਕਰਾਂਗੇ, ਆਹ ਕਰਾਂਗੇ। ਅਸੀਂ ਵੋਟਾਂ ਕਾਹਦੇ ਲਈ ਪਾਈਆਂ ਨੇ? ਅਸੀਂ ਸਾਰਿਆਂ ਨੇ ਵੋਟਾਂ ਕਾਹਦੇ ਲਈ ਪਾਈਆਂ? ਇਸ ਲਈ ਪਾਈਆਂ ਕਿ ਅਸੀਂ ਆਪਦਾ ਗੰਦ ਆਪ ਇਕੱਠਾ ਕਰੀਏ। ਅਸੀਂ ਸਾਡੇ ਰਹਿਣਾ ਮੁਸ਼ਕਲ ਹੋਇਆ ਪਿਆ ਸਾਨੂੰ ਤਾਂ। ਨਾਲੀਆਂ ਚੰਗੀਆਂ ਸੀ ਆ sewerage ਪੈਣ ਨਾਲੋਂ। Sewerage ਪਾਏ ਨੇ ਜਦੋਂ, ਉਦੋਂ ਪਾਈਪਾਂ ਵੀ ਛੋਟੀਆਂ ਛੋਟੀਆਂ ਪਾ ਦਿੱਤੀਆਂ, ਉਹ ਮਹੀਨਾ ਵੀ ਨਹੀਂ ਚੱਲੀਆਂ, ਉਦੋਂ ਬਾਅਦ ਬਲੌਕ ਹੋ ਗਈਆਂ। ਆ ਲੋਕ ਟਾਇਲ ਲਾਈ ਤੇ ਇਹ ਗੰਦੀ ਲਾਈ, ਇਹਦੇ ਥੱਲੇ ਗੰਦ ਪਾਇਆ, ਕੋਈ ਇਹਦੀ ਚੱਜ ਦੀ ਕੀਤਾ ਨਹੀਂ ਕੰਮ। ਪਤਾ ਨਹੀਂ MC ਵਿੱਚ ਰਲ ਕੇ ਖਾ ਗਿਆ ਕਿ ਇਹ ਵੱਡੇ ਨੁਮਾਇੰਦੇ ਵਿੱਚ ਰਲ ਕੇ ਖਾ ਗਏ ਨੇ। ਸਾਰਾ ਮਿਲੀ ਭੁਗਤ ਨਾਲ ਕੰਮ ਚੱਲਦਾ। ਹੁਣ ਜਿੰਦੇ ਕੋਲੇ ਜਾਈਦਾ, ਉਹ ਦੂਜੇ ਦਾ ਪੱਲਾ ਝਾੜ ਦਿੰਦਾ, ਦੂਜੇ ਦਾ ਪੱਲਾ ਝਾੜ ਦਿੰਦਾ। ਕੀ ਕਰੀਏ ਅਸੀਂ? ਅਸੀਂ ਗੰਦ 'ਚੋਂ ਰਹੀਏ? ਇਸ ਕਰਕੇ ਜਿਹੜਾ ਵੀ ਕੋਈ ਹੈਗਾ ਮੰਨਦਾ ਆਪਦੇ ਆਪ ਨੂੰ, ਅਸੀਂ ਸਰਕਾਰ ਵਿੱਚ ਮੌਜੂਦਾ, ਜੇ ਉਹਨਾਂ ਕੋਲੇ ਜਾਈਦਾ ਤਾਂ ਉਹ ਵੀ ਗੱਲ ਨਹੀਂ ਸੁਣਦੇ। ਭੁੱਲਰ ਨੂੰ ਕਿਹਾ, MC ਕਈਆਂ ਨੂੰ ਕਿਹਾ, MC ਨੂੰ ਕਿਹਾ ਮੌਜੂਦਾ, ਉਲਟਾ ਇਹ ਕਹਿੰਦੇ ਨੇ ਕੋਈ ਗੱਲ ਨਹੀਂ, ਅਸੀਂ ਆ ਜਾਂਗੇ ਕੱਲ੍ਹ ਨੂੰ, ਵਿਖਾ ਦਿਆਂਗੇ, ਕਰ ਦਿਆਂਗੇ। ਬਸ ਇਹੀ ਕਰ ਕਰਕੇ 6 ਮਹੀਨੇ ਹੋ ਗਏ ਸਾਨੂੰ ਲਾਰੇ ਲਾਈ ਜਾਂਦੇ ਨੇ, ਸਾਡੀ ਕੋਈ ਗੱਲ ਹੀ ਨਹੀਂ ਸੁਣਦਾ ਪਿਆ।
ਧੰਨਵਾਦ।
ਬਸਤੀ ਨਿਜ਼ਾਮਦੀਨ ਤੋਂ ਬੋਲ ਰਿਹਾ ਜੀ, Firozpur ਜ਼ਿਲ੍ਹਾ ਜੀ ਸਾਡਾ। ਸਾਨੂੰ ਦਿੱਕਤ ਬਹੁਤ ਹੈ ਜੀ sewerage ਦੀ ਜੀ। ਸਾਡੇ ਬੂਹਿਆਂ ਦੇ ਅੱਗੇ ਗੋਡੇ ਗੋਡੇ ਪਾਣੀ ਹੈ ਜੀ, ਮਲੇਰੀਆ ਦਾ ਖਤਰਾ ਹੈ ਜੀ। ਕੋਈ ਵੀ ਹੱਲ ਨਹੀਂ ਕਰ ਰਹੀ ਕਮੇਟੀ ਘਰ ਵਾਲਾ ਜੀ ਸਾਡਾ ਜੀ। ਜੇ ਅਸੀਂ ਭੁੱਲਰ ਸਾਹਿਬ ਕੋਲ ਗਏ ਜੀ, ਰਣਬੀਰ ਸਿੰਘ ਭੁੱਲਰ, ਉਹਨਾਂ ਨੇ ਵੀ ਸਾਡੀ ਕੋਈ ਸੁਣਾਈ ਨਹੀਂ ਕੀਤੀ ਜੀ। ਕੋਈ ਗੱਲਬਾਤ ਨਹੀਂ ਜੀ, ਜਿੰਨਾ ਕੋਲ ਜਾਈਦਾ ਜੀ ਕੋਈ ਸੁਣਾਈ ਨਹੀਂ ਹੋ ਰਹੀ ਸਾਡੀ। ਧੰਨਵਾਦ ਜੀ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ Subscribe ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।